ਤੇ ਭਾਈ ਮਨੀ ਸਿੰਘ ਦੇ ਪਰਿਵਾਰ ਦੀ ਜਿਹੜੀ ਹੁਣ ਤੱਕ ਖੋਜ ਹੋ ਚੁੱਕੀ ਹੈ 90 ਤੋਂ ਵੱਧ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੇ ਜਿਹੜੇ ਸ਼ਹਾਦਤ ਦਾ ਜਾਮ ਪੀਤਾ ਜਿਨ੍ਹਾਂ ਨੇ 90 ਤੋਂ ਵੱਧ ਇੱਥੇ ਮੇਰੇ ਵਰਗਾ 90 ਰੁਪਏ ਗੁਰਦੁਆਰੇ ਦੇ ਕੇ ਨਾ 10 ਵਾਰੀ ਵੇਂਦਾ ਮੇਰੇ ਨਾਂ ਦਾ ਪਰਚਾ ਕੱਟਿਆ ਕਿ ਨਹੀਂ ਕੱਟਿਆ ਮੇਰੇ ਨਾਂ ਦਾ ਪੱਥਰ ਲਾਇਆ ਕਿ ਨਹੀਂ ਲਾਇਆ ਮੈਂ ਗਲਾਸ ਦਾ ਸਟਾਉਣੇ ਹੁਣ ਮੈਂ ਪਹਿਲਾਂ ਨਾਂ ਲਿਖਾ ਕੇ ਲੈਉਣਾ ਉੱਤੇ ਮੇਰਾ ਨਾਂ ਘਰੋੜ ਕੇ ਲਿਖੋ ਮੈਂ ਗੁਰੂ ਦੇ ਕੋਲ ਆਣ ਕੇ ਵੀ ਆਪਣਾ ਨਾਮ ਲਵਦਾ ਵਾਂ ਉਹਨੇ ਆਪਣੇ 90 90 ਜੀਵਾਰ ਦਿੱਤੇ ਕਿਤੇ ਪੱਥਰ ਲਗਾ ਨਹੀਂ ਵੇਖਿਆ ਭਾਈ ਮਨੀ ਸਿੰਘ ਦੇ ਪਰਿਵਾਰ ਵੱਲੋਂ ਪੱਥਰ ਲਗਾ ਨਹੀਂ ਵੇਖਿਆ ਸਾਡੇ ਘਰ ਪੱਖਾ ਲੱਗਦਾ ਕੋਈ ਅਜ ਆਪਣੇ ਘਰ ਪੱਖਾ ਲਾਉਣ ਲੱਗਿਆ ਨਾਂ ਲਿਖਾਉਂਦਾ ਬੁਲ ਕੇ ਦੱਸਿਓ ਜੀ ਪਰ ਕਿਸੇ ਧਾਰਮਿਕ ਸਥਾਨ ਤੇ ਪੱਖੇ ਲਵਾਉਣੇ ਹੋਣ ਤੇ ਕੱਲੇ-ਕੱਲੇ ਫਰਦੇ ਉੱਤੇ ਨਾਮ ਲਿਖਾਇਆ ਹੁੰਦਾ ਕਲੇ-ਕਲੇ ਫਰਦੇ ਉੱਤੇ ਕਈ ਤਾਂ ਲਿਖਾ ਕੇ ਲੈ ਕੇ ਆਉਂਦੇ ਪਹਿਲੇ ਭਾਈ ਮਨੀ ਸਿੰਘ ਦੇ ਦਾਦਾ ਜੀ ਪਰਦਾਦਾ ਜੀ ਭਰਾ ਪੁੱਤਰ ਪਰਿਵਾਰਕ ਮੈਂਬਰ ਭਾਈ ਬਚਿੱਤਰ ਸਿੰਘ ਇਹਨਾਂ ਦੇ ਪਰਿਵਾਰ ਚੋਂ ਭਾਈ ਉਹਦੇ ਸਿੰਘ ਇਹਨਾਂ ਦੇ ਪਰਿਵਾਰ ਚੋਂ ਭਾਈ ਤੇ ਹਲਾ ਜੀ ਇਹਨਾਂ ਦੇ ਪਰਿਵਾਰ ਚੋਂ ਗਿਣਤੀ 90 ਪਰਿਵਾਰ ਦੇ ਮੈਂਬਰ ਭਾਈ ਮਨੀ ਸਿੰਘ ਦੇ ਤੇ ਜਦੋਂ ਆਪ ਉਸ ਜੋਦੇ ਨੂੰ ਸ਼ਹੀਦ ਕੀਤਾ ਗਿਆ ਬੰਦ-ਬੰਦ ਕਟੇ ਗਏ ਬੰਦ-ਬੰਦ ਕਟੇ ਗਏ ਪਰ ਸਦਕਤੀਆਂ ਮੂਰਤਾਂ ਨੇ ਆਪਣਾ ਸਬਰ ਨਹੀਂ ਛੱਡਿਆ ਇਹ ਨਹੀਂ ਕਿਹਾ ਸਾਨੂੰ ਕੀ ਮਿਲਿਆ ਅੱਜ ਲਾਲ ਦਿੱਤਾ ਜਾ ਰਿਹਾ ਬਾਣੀ ਪੜੋਗੇ ਤੁਹਾਨੂੰ ਆ ਮਿਲੇਗਾ ਬਾਣੀ ਪੜੋਗੇ ਤੁਹਾਡੀ ਦੁਕਾਨ ਚੱਲੇਗੀ ਬਾਣੀ ਪੜੋਗੇ ਤੁਹਾਡਾ ਪੁੱਤ ਹੋਏਗਾ ਇਹਦਾ ਮਤਲਬ ਜਿਨ੍ਹਾਂ ਦੇ ਘਰ ਪਹਿਲੇ ਪੁੱਤ ਹੈਗੇ ਆ ਪਹਿਲੇ ਦੁਕਾਨਾਂ ਚੱਲਦੀਆਂ ਉਹਨਾਂ ਨੂੰ ਤੇ ਬਾਣੀ ਦੀ ਲੋੜ ਹੀ ਨਹੀਂ ਹੈ ਸਿੱਖ ਨੂੰ ਲਾਲਚੀ ਨਹੀਂ ਸੀ ਬਣਾਇਆ ਗਿਆ ਤੁਹਾਡੀ ਦੁਕਾਨ ਚੱਲਦੀ ਹੋਵੇ ਕਾਰੋਬਾਰ ਚੱਲਦਾ ਹੋਵੇ ਜਦੋਂ ਤੇਰੇ ਕੋਲ ਗੁਰਮਤ ਆਏਗੀ ਤੈਨੂੰ ਘਰ ਵਿੱਚ ਰਹਿਣ ਦੀ ਜਾਚ ਗੁਰੂ ਦੀ ਸਿੱਖਿਆ ਨੇ ਸਿਖਾਉਣੀ ਹੈ ਗੁਰੂ ਦੀ ਬਾਣੀ ਨੇ ਸਿਖਾਉਣੀ ਹੈ ਲਾਲਚੀ ਨੇ ਫਰੀਦਾ ਜਾਂ ਲੱਭ ਤਾਂ ਨੇ ਕਿਹਾ ਜੇ ਲਾਲਚ ਹੈ ਤੇ ਕਾਹਦਾ ਪਿਆਰ ਲੱਭ ਤਾਂ ਕੂੜਾ ਨੇ ਜੇ ਲਾਲਚ ਹੈ ਤੇ ਪਿਆਰ ਝੂਠਾ ਹੈ ਕਿਚਰ ਛੱਤ ਲੰਗਾਈ ਹੈ ਛੱਪਰ ਟੁੱਟੇ ਮੇਂ ਅੱਖਾਂ ਦੀ ਸ਼ਾਨ ਥੱਲੇ ਬੰਦਾ ਖਲੋਤਾ ਹੋਵੇ ਉਹ ਤੋਂ ਮੀ ਪੈਂਦਾ ਹੋਵੇ ਜਾਦੀ ਧੀਰ ਕੱਖਾਂ ਦੀ ਸ਼ਾਨ ਥੱਲੇ ਖਲੋ ਕੇ ਬੰਦਾ ਆਪਣੇ ਜਿਸਮ ਨੂੰ ਭਿੱਜਣ ਤੋਂ ਵਿਚਾਰ ਨਹੀਂ ਸਕਦਾ ਲਾਲਚ ਉਤੇ ਖਲੋਤਾ ਹੋਇਆ ਰਿਸ਼ਤਾ ਜਾਦੀ ਧੀਰ ਨਿਵਦਾ ਨਹੀਂ ਜਦੋਂ ਮਿਲਣੀ ਹੁੰਦੀ ਹੈ ਨਾ ਪਹਿਲੀ ਮਿਲਣੀ ਚ ਪਰਿਵਾਰ ਨੂੰ ਪਤਾ ਲੱਗ ਜਾਂਦਾ ਹੈ ਕਿ ਲੜਕੇ ਦੇ ਮਾਤਾ ਪਿਤਾ ਭੈਣ ਭਰਾ ਲਾਲਚੀ ਹੈਗੇ ਕਿ ਨਹੀਂ ਹੈਗੇ ਪਰ ਅਸੀਂ ਕਈ ਵਾਰੀ ਕਹਿੰਨੇ ਕੋਈ ਗੱਲ ਨਹੀਂ ਨਾ ਕੋਈ ਸੁਨ ਰੱਬ ਨੇ ਦਿੱਤਾ ਦੇ ਹੀ ਜਾਓ ਪਰ ਇੱਕ ਵਕਤ ਹੁੰਦਾ ਹੈ ਫਿਰ ਗੱਲ ਨਹੀਂ ਬਣਦੀ ਪਰ ਇੱਕ ਰਿਸ਼ਤਾ ਐਸਾ ਹੁੰਦਾ ਜਿ세 ਪਹਿਲਾਂ ਕਹਿੰਦੇ ਸਾਨੂੰ ਧੀ ਚਾਹੀਦੀ ਐ ਐਸੇ ਐਸੇ ਪਰਿਵਾਰ ਵੀ ਮੈਂ ਆਪਣੀ ਜ਼ਿੰਦਗੀ ਚ ਵੇਖੇ ਜਿੱਥੇ ਪਹਿਲਾਂ ਕਹਿੰਦੇ ਆ ਲਾਵਾ ਤੇ ਜਿਹੜਾ ਸੂਟ ਪਾਏਗੀ ਬੇਟੀ ਉਹ ਵੀ 79 ਪੈਸੇ ਆ ਦੇਵਾਂਗੇ ਬਹੁਤ ਤੁਸੀਂ ਕਰ ਦਿੱਤਾ ਅਸੀਂ ਬੇਟੀ ਲੈਣ ਆਏ ਆ ਸਾਨੂੰ ਨੋ ਨਹੀਂ ਚਾਹੀਦੀ ਤੇ ਇਹੋ ਜਿਹੇ ਪਰਿਵਾਰਾਂ ਚ ਸਵਰਗ ਐ ਅੱਜ ਵੀ ਦੁਨੀਆ ਤੇ ਇਹੋ ਜਿਹੇ ਪਰਿਵਾਰ ਰਹਿ ਗਏ ਨੇ ਜਿੱਥੇ ਪਹਿਲਾਂ ਹੀ ਮੁੰਦਰੀਆਂ ਪਹਿਲਾਂ ਛਾਪਾਂ ਛੱਲੇ ਇਹ ਚੀਜ਼ਾਂ ਆ ਜਾਂਦੀਆਂ ਨੇ ਉੱਥੇ ਫਿਰ ਧੀਆਂ ਨਹੀਂ ਆਉਂਦੀਆਂ ਉੱਥੇ ਫਿਰ ਕੀ ਆਉਂਦਾ ਹੈ ਨੋ ਆਉਂਦੀ ਹੈ ਬਿਰਥਾ ਕਹੋ ਕੌਣ ਸੇ ਮਨ ਕੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਬਿਰਥਾ ਕਹੋ ਕੌਣ ਸੇ ਮਨ ਕੀ ਮੈਂ ਆਪਣੇ ਅੰਦਰ ਦੀ ਬਿਰਥਾ ਕਿਹਨੂੰ ਦੱਸਾਂ ਲੋਭ ਗਰਸਿਓ ਦਸਹੁ ਦਿਸਤਾਵਤ ਕਹਿੰਦੇ ਆਸਾ ਲਾਗਿਓ ਧਨ ਕੀ ਸੁੱਖਾ ਹੇਤ ਬਹੁਤ ਦੁਖ ਪਾਵਤ ਸੇਵਕਰਤ ਜਨ ਜਨ ਕੀ ਦੁਆਰੇ ਦੁਆਰ ਸਵਾਨ ਜੋਂ ਡੋਲਤ ਨਹਿ ਸੁਧ ਰਾਮ ਭਜਨ ਕੀ ਦੁਆਰੇ ਦੁਆਰ ਜਿਵੇਂ ਕੂਕਰ ਦਰ ਦਰ ਤੇ ਤੁਰਿਆ ਫਿਰਦਾ ਤੇਰੇ ਅੰਦਰ ਵੀ ਲਾਲਚ ਦਾ ਕੁੱਤਾ ਤੈਨੂੰ ਦਰ ਦਰ ਤੇ ਭਜਾਈ ਫਿਰਦਾ ਆਪਣੇ ਬੱਚਿਆਂ ਨੂੰ ਇੰਨੇ ਕਾਮਯਾਬ ਬਣਾਓ ਕਹੋ ਪੁੱਤਰ ਤੂੰ ਹੀ ਇੰਨਾ ਕਾਮਯਾਬ ਬਣ ਤੂੰ ਸੋਫਾ ਬੈੱਡ ਗੱਡੀ ਕਾਰ ਏਸੀ ਇਹ ਫਰਨੀਚਰ ਖੁਦ ਖਰੀਦਣ ਦੀ ਤਾਕਤ ਰੱਖਦਾ ਹੋਵੇਂ ਆਪਾਂ ਕਿਸੇ ਕੋਲੋਂ ਮੰਗੀ ਹੈ ਨਾ ਆਪਾਂ ਸਿਰਫ ਬੇਟੀ ਵਿਆਹ ਕੇ ਲੈ ਕੇ ਆਈਏ ਕਾਜ